ਜੋਤ, ਮੈਨੂੰ ਬੜਾ ਤਰਸ ਆਉਂਦਾ ਵਾ। ਲੋਕੀ ਇਸ ਵੇਲੇ ਨੂੰ ਏਸੀਆਂ 'ਚ ਬੈਠੇ ਆ, ਜਿੰਨੀ ਲੂ ਵਗਣ ਡਈ ਆ, ਤੇ ਮੈਂ ਤੈਨੂੰ ਇੱਥੇ ਪੱਖਾ ਵੀ ਨਹੀਂ ਲਾ ਕੇ ਦੇ ਸਕਦਾ।
ਮੇਰੀ ਗੱਲ ਸੁਣੋ, ਤੁਸੀਂ ਫਿਕਰ ਕਿਹੜੀ ਗੱਲ ਦਾ ਕਰਦੇ ਹੋ? ਵੇਖਿਓ, ਸਾਡੇ ਵੀ ਦਿਨ ਇਦਾਂ ਦੇ ਆਉਣੇ ਆ ਜਦੋਂ ਸਾਡੇ ਕੋਲ ਏਸੀ, ਪੱਖਾ, ਕੂਲਰ ਸਾਰਾ ਕੁਝ ਹੀ ਹੋਣਾ ਵਾ। ਇੰਨੀ ਫਿਕਰ ਨਾ ਕਰਿਆ ਕਰੋ। ਜੇ ਵਾਹਿਗੁਰੂ ਜੀ ਨੇ ਮਾੜੇ ਦਿਨ ਵੇਖਣ ਨੂੰ ਦਿੱਤੇ ਆ ਨਾ, ਉਹਨਾਂ ਚੰਗੇ ਵੀ ਤੇ ਵਿਖਾਉਣੇ ਹੀ ਆ।
ਵਿਖਾਉਣੇ ਤੇ ਹੈਗੇ ਆ, ਮੈਨੂੰ ਪਤਾ ਵਾ ਤੇ ਦਿਨ ਕਦੀ ਨਾ ਕਦੀ ਤੇ ਫਿਰਦੇ ਹੀ ਆ, ਪਰ ਕਦੋਂ ਫਿਰਨੇ ਆ ਇਹ ਵੀ ਤਾਂ ਪਤਾ ਲੱਗੇ।
ਅਸੀਂ ਨਾ ਇਸ ਵੇਲੇ ਜ਼ਿਆਦਾ ਮੁਸ਼ਕਿਲ ਦੇ ਵਿੱਚ ਆ, ਤਾਂ ਕਰਕੇ ਸਾਨੂੰ ਬਹੁਤੀ ਕਾਹਲੀ ਆ ਵੀ ਛੇਤੀ ਛੇਤੀ ਦਿਨ ਬਦਲ ਜਾਣ। ਬਦਲਣੇ ਤੇ ਆਪਣੇ ਹਿਸਾਬ ਦੇ ਨਾਲ ਹੀ ਆ, ਜਦੋਂ ਅਸੀਂ ਕੁਝ ਕਰਾਂਗੇ। ਹੁਣ ਹੌਲੀ ਹੌਲੀ ਮੈਂ ਵੀ ਟੈਸਟ ਦੀ ਤਿਆਰੀ ਕਰਨ ਡਈ ਆ, ਤੁਸੀਂ ਵੀ ਆਪਣਾ ਕੰਮ ਕਰੀ ਜਾਂਦੇ ਜੇ, ਹੌਲੀ ਹੌਲੀ ਕਰਕੇ ਸਾਰਾ ਕੁਝ ਹੋਣਾ ਵਾ, ਤੇ ਇੰਨਾ ਮਨ ਤੇ ਬੋਝ ਨਾ ਲਿਆ ਕਰੋ।
ਘਰੋਂ ਵੀ ਬੇਘਰ ਹੋ ਗਏ ਆ ਤੇ ਗੱਲਾਂ ਵੀ ਸੁਣੀਆਂ, ਤੇ ਮੈਨੂੰ ਇੰਨਾ ਵੀ ਪਤਾ ਵਾ ਵੀ ਮੰਮੀ ਨੇ ਪਿੰਡ 'ਚ ਸਾਰੇ 'ਚ ਵਾਈ ਡਾਈ ਹੋਣੀ ਆ ਤੇ ਮੇਰੀ ਪੂਰੀ ਬਦਨਾਮੀ ਕੀਤੀ ਹੋਣੀ ਆ ਵੀ ਉਹਦੀ ਗਲਤੀ ਸੀ ਤਾਂ ਕਰਕੇ ਉਹਨੂੰ ਘਰੋਂ ਕੱਢਤਾ।
ਜਦੋਂ ਅਸੀਂ ਉਹ ਚੀਜ਼ਾਂ ਪਿੱਛੇ ਛੱਡ ਹੀ ਆਏ ਆ ਨਾ, ਫਿਰ ਨਾ ਤੁਸੀਂ ਪਰਵਾਹ ਕਰਿਆ ਕਰੋ। ਉਹਨਾਂ ਚੀਜ਼ਾਂ ਨੂੰ ਸੋਚਦੇ ਰਹੇ ਤੇ ਅੱਗੇ ਕੰਮ ਕਿੱਦਾਂ ਕਰੋਗੇ?
ਨਹੀਂ ਕੋਈ ਨਹੀਂ, ਇੱਕ ਨਾ ਕੰਮ ਮਿਲਿਆ ਵਾ, ਲਾਗੇ ਹੀ ਆ, ਜਿੱਥੇ ਗੱਡੀਆਂ ਗੁੱਡੀਆਂ ਧੋਂਦੇ ਆ ਨਾ, ਉੱਥੇ ਡਏ ਸੀ ਕਹਿਣ, ਕਹਿੰਦੇ ਬੰਦੇ ਦੀ ਲੋੜ ਵਾ, ਤੇ ਮੇਰਾ ਇਰਾਦਾ ਸੀ ਥੋੜਾ ਚਿਰ ਮੈਂ ਉੱਥੇ ਕੰਮ ਕਰ ਲੈਣਾ ਵਾ, ਮਹੀਨਾ 2 ਮਹੀਨੇ ਜਿੰਨਾ ਚਿਰ ਵੀ ਇੱਥੇ ਰਹਿਣਾ ਵਾ, ਥੋੜੇ ਬਹੁਤੇ ਪੈਸੇ ਦੇਣਗੇ ਖਰਚਾ ਖੁਰਚਾ, ਤੇ ਚੱਲ ਸਾਡਾ ਕੰਮ ਚੱਲ ਜੂ। ਤੇ ਮੈਂ ਉਹਨਾਂ ਕੋਲ ਪਹਿਲਾਂ ਪੈਸੇ ਮੰਗ ਲਾਂਗਾ, ਕਹਿ ਦੂੰਗਾ ਵੀ ਮੈਨੂੰ ਪੈਸੇ ਪਹਿਲਾਂ ਦੇ ਦਿਓ।
ਵੇਖ ਲਿਓ, ਕਿਸੇ ਵੇਲੇ ਨਾ ਨਵਾਂ ਨਵਾਂ ਬੰਦਾ ਜਦੋਂ ਹੋਏ ਨਾ, ਪਹਿਲਾਂ ਦਿਨੋਂ ਵੀ ਝੱਕਦੇ ਆ, ਕੀ ਪਤਾ ਕੰਮ ਕਰਨਾ ਕਿ ਨਹੀਂ ਕਰਨਾ। ਨਾ ਵੀ ਦੇਣਗੇ ਨਾ, ਘੱਟੋ ਘੱਟ ਕੰਮ ਦਾ ਆਸਰਾ ਤੇ ਹੋਊਗਾ। ਥੋੜੇ ਬਹੁਤੇ ਜਦੋਂ ਦਿਨ ਲਾ ਲੋਗੇ ਤੇ ਫਿਰ ਉਹਨਾਂ ਕੋਲ ਲੈ ਲਾਂਗੇ ਪੈਸੇ ਵੀ।
ਨਹੀਂ, ਮੈਂ ਇਦਾਂ ਹੀ ਕਰਦਾ ਵਾਂ। ਕੋਈ ਨਹੀਂ, ਤੁਸੀਂ ਬੈਠੋ, ਘੜੀ ਅਰਾਮ ਕਰੋ ਤੇ ਮੈਂ ਉਹਨਾਂ ਵੱਲੋਂ ਹੋ ਕੇ ਆਉਂਦਾ ਵਾਂ।
ਕੋਈ ਨਹੀਂ, ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ।
ਇਹਨਾਂ ਨੇ ਵੀ ਨਾ ਅੱਤ ਹੀ ਚੁੱਕੀ ਸੀ। ਆ ਜਾ ਰੁਪਿੰਦਰ, ਆ ਜਾ ਰੁਪਿੰਦਰ, ਬਸ ਕੀ ਕਰਾਉਣਾ ਸੀ ਮੇਰੇ ਕੋਲ ਦੱਸ ਇੱਥੇ ਆ ਕੇ? ਵੀ ਤੁਸੀਂ ਦੋਵੇਂ ਜੀ ਹੈਗੇ ਆ, ਆਰਾਮ ਨਾਲ ਰਹੀ ਜਾਓ ਤੇ ਕੋਈ ਨਹੀਂ, ਜੇ ਮੈਂ 4-5 ਦਿਨ ਰਹਿ ਵੀ ਆਉਂਦੀ ਹੋਰ ਤੇ ਕੀ ਹੋਣਾ ਸੀ? ਇੱਕ ਉਧਰ ਵੀ ਹੁਣ ਘਰ ਇਹੋ ਜਿਹੀ ਗੱਲ ਬਣੀ ਆ, ਨਾ ਕਿਸੇ ਨੂੰ ਬੰਦਾ ਦੱਸਣ ਜੋਗਾ, ਨਾ ਕੁਛ ਹੋਰ। ਇੱਕ ਉਹਨਾਂ ਨੇ ਵੀ ਪਤਾ ਨਹੀਂ ਹੁਣ ਆਉਣਾ ਵਾ ਕਿ ਨਹੀਂ ਆਉਣਾ, ਕੀ ਗੱਲਬਾਤ ਬਣਨੀ ਆ। ਟੈਨਸ਼ਨ ਉਦਾਂ ਪਈ ਰਹਿੰਦੀ ਹੈ ਤੇ ਉੱਤੋਂ ਇਹਨਾਂ ਨੇ ਫੋਨ ਤੇ ਫੋਨ ਚਾੜਿਆ ਸੀ, ਤੂੰ ਰੁਪਿੰਦਰ ਆ ਜਾ, ਆ ਜਾ। ਜੇ ਮੰਨ ਲਓ ਹੁਣ ਮੈਂ ਚੰਡੀਗੜ੍ਹ ਚਲ ਜਾਂਦੀ ਨਾਲ, ਤੇ ਫੇਰ ਭਲਾ ਕਿੱਦਾਂ ਟਾਈਮ ਪਾਸ ਕਰਦੇ? ਫੇਰ ਵੀ ਤੇ ਅਕਸਰ ਕਰਨਾ ਸੀ।
ਰੁਪਿੰਦਰ, ਬੈਠੀ ਆ?
ਹਾਂਜੀ, ਆਜੋ ਦੀਦੀ, ਕੀ ਕਰਦੇ ਆਏ ਆ?
ਕੁਝ ਨਹੀਂ, ਰਸੋਈ 'ਚ ਕੰਮ ਕਰਨ ਡਈ ਸੀ ਮੈਂ, ਥੋੜਾ ਜਿਹਾ ਪਿਆ ਸੀ।
ਅੱਛਾ ਅੱਛਾ।
ਤੇ ਆਇਆ ਪਿੰਡੋਂ ਫੋਨ?
ਨਹੀਂ, ਪਿੰਡੋਂ ਅੱਜ ਨਹੀਂ ਆਇਆ ਸਵੇਰ ਦਾ।
ਠੀਕ ਆ।
ਹਾਂਜੀ।
ਤੇ ਤੂੰ ਆਪੇ ਕਰ ਲੈਣਾ ਸੀ।
ਇਦਾਂ ਹੀ ਬਸ ਟਾਈਮ ਜਿਹਾ ਨਹੀਂ ਲੱਗਾ ਕਰਨ ਦਿਆ।
ਆਹੋ, ਡੈਡੀ ਵੀ ਨਹੀਂ ਠੀਕ ਹੈਗੇ ਤੇ ਪੁੱਛ ਲੈਣਾ ਸੀ।
ਆ ਨਹੀਂ, ਕੋਈ ਨਹੀਂ, ਕਰਦੀ ਹਾਂ ਠਹਿਰ ਕੇ ਜ਼ਰਾ ਕੁ।
ਤੇ ਮੈਂ ਕਹਿਣ ਡਈ ਸੀ ਕਿ ਕੰਮ ਕਰ ਲੈਂਦੀ, ਲਵਲੀ ਨੇ ਆਉਣਾ ਸੀ। ਤੇ ਮੈਂ ਕਿਹਾ ਉਹਦੀ ਮਨਪਸੰਦ ਦਾ ਕੁਛ ਨਾ ਕੁਛ ਬਣਾ ਲੈਂਦੀ।
ਕੋਈ ਨਹੀਂ ਦੀਦੀ, ਕਰ ਲੈਂਦੀ ਆ। ਪਤਾ ਨਾ ਕੀ ਹੋਇਆ ਵਾ, ਕੱਲ ਗਰਮੀ ਦੇ ਵਿੱਚ ਉੱਥੇ ਵੀ ਕੰਮ ਕਰਦੀ ਰਹੀ, ਘਰੇ ਵੀ, ਤੇ ਇੱਕ ਆਏ ਵੀ ਆ, ਤੇ ਉਹਦਾ ਕਰਕੇ ਨਾ ਪਤਾ ਨਹੀਂ ਕੀ ਹੋਇਆ, ਸਿਰ ਨੂੰ ਦਰਦ ਜੀ ਹੋਈ ਜਾਂਦੀ ਆ।
ਠੀਕ ਆ।
ਤੇ ਮੈਂ ਥੋੜਾ ਜਿਹਾ ਫਰਕ ਪੈਂਦਾ ਫਿਰ ਕੋਈ ਨਹੀਂ ਕਰਦੀ ਆ।
ਮੈਂ ਕਿਹਾ ਚੱਲ ਲਵਲੀ ਨੂੰ ਵੀ ਚੰਗਾ ਲੱਗੂਗਾ।
ਹਾਂਜੀ।
ਤੇ ਨਾਲੇ ਤੂੰ ਵੀ ਤਿਆਰ ਤਿਉਰ ਹੋ ਜਾ।
ਆਹੋ, ਨਹੀਂ ਕੋਈ ਨਹੀਂ, ਹੁਣ ਤੁਹਾਨੂੰ ਦੱਸਿਆ ਕਿ ਸਵੇਰ ਦਾ ਉੱਠਿਆ ਹੀ ਨਹੀਂ ਗਿਆ।
ਠੀਕ ਆ।
ਦਰਦ ਹੀ ਹੋਈ ਜਾਂਦੀ ਸਿਰ ਨੂੰ, ਤੇ ਕੋਈ ਨਹੀਂ, ਖਾਧੀ ਆ ਮੈਡੀਸਨ, ਕੋਈ ਨਹੀਂ ਪੈਂਦਾ ਫਰਕ ਤੇ ਫਿਰ।
ਕੋਈ ਨਹੀਂ, ਥੋੜਾ ਚਿਰ ਕਰ ਲੈ ਰੈਸਟ, ਫਿਰ ਕਰ ਲਈ ਕੰਮ, ਠੀਕ ਆ?
ਹਾਂਜੀ।
ਤੇ ਨਾਲੇ ਉਹਨੂੰ ਵੀ ਚੰਗਾ ਲੱਗੂਗਾ, ਉਹਨੇ ਵੀ ਹਫਤੇ ਬਾਅਦ ਆਉਣਾ ਵਾ।
ਚੱਲ ਦੀਦੀ, ਉਹਨਾਂ ਨੇ ਸ਼ਾਮ ਨੂੰ ਆਉਣਾ ਵਾ ਹਲੇ। ਚੱਲੇ ਕਿ ਅੱਗੇ ਫੋਨ ਕੀਤਾ ਸੀ ਉਹਨਾਂ ਨੇ ਤਾਂ ਆਖਣ ਕਿ ਟਾਈਮ ਲੱਗ ਜਾਣਾ, ਹਲੇ ਡਿਊਟੀ ਗਏ ਆ।
ਠੀਕ ਆ।
ਤੇ ਉੱਥੋਂ ਉਹਨਾਂ ਨੇ ਆ ਕੇ ਤੇ ਫੇਰ ਆਉਣਾ ਆ।
ਠੀਕ ਆ।
ਤੇ ਕੋਈ ਗੱਲ ਨਹੀਂ, ਨਾਲੇ ਬਣਿਆ ਹੀ ਆ ਸਭ ਕੁਝ, ਤੇ ਉਹਨਾਂ ਖਾ ਹੀ ਲੈਣਾ ਉਹੀ।
ਰੁਪਿੰਦਰ, ਇਦਾਂ ਚੰਗੇ ਨਹੀਂ ਲੱਗੀਦਾ। ਉਹਨੇ ਕਹਿਣਾ ਮੈਂ ਹਫਤੇ ਬਾਅਦ ਆਇਆ ਤੇ ਮੈਨੂੰ ਫੇਰ ਉਹ ਚੀਜ਼ ਖਵਾਤੀ ਆ।
ਚੱਲ ਦੀਦੀ, ਕਿਹੜੀ ਹਫਤੇ ਦੀਆਂ ਉਹ ਚੀਜ਼ਾਂ ਬਣੀਆਂ ਆ, ਤੁਸੀਂ ਬਣਾਇਆ ਹੀ ਹੋਣਾ ਕੁਛ ਨਾ ਕੁਛ।
ਬਣਿਆ ਤਾਂ ਚੱਲ ਕੋਈ ਵੱਖਰੀ ਗੱਲ ਵਾ।
ਆ ਤੇ ਕੋਈ ਨਹੀਂ, ਖਾ ਲੈਣਗੇ ਉਹਦੇ ਨਾਲ ਹੀ, ਫਿਰ ਕੀ ਆ, ਉੱਥੇ ਵੰਨ ਸਵੰਨੀਆਂ ਖਾਂਦੇ ਹੀ ਆ ਰੋਜ਼।
ਚੱਲ ਕੋਈ ਨਹੀਂ।
ਆਹੋ। ਇਹ ਵੀ ਆ ਗਈ ਬਸ। ਇਹ ਇਰਾਦੇ ਹੋਣੇ ਆ ਵੰਨ ਸਵੰਨਾ ਖਾਣ ਨੂੰ ਤੇ ਆਪਣਾ ਦਿਲ ਕਰਨ ਦਿਆ ਹੋਣਾ ਵਾ ਵੀ ਕਈ ਦਿਨ ਹੋ ਗਏ ਆ ਵੀ ਬਣਿਆ ਨਹੀਂਗਾ ਕੁਛ। ਭਲਾ ਹਫਤੇ ਦੀ ਸਬਜ਼ੀ ਉਦਾਂ ਦੀ ਇਹ ਉਹੀ ਖਾਂਦੇ ਆ, ਭਲਾ ਕੁਛ ਬਣਾਇਆ ਹੀ ਨਹੀਂ ਮੁੜ ਕੇ। ਕਿੱਦਾਂ ਦੀਆਂ ਗੱਲਾਂ ਕਰਨ ਦੇ ਆ। ਨਾਲੇ ਕਰ ਲੈਂਦੀ ਆ, ਹਲੇ ਕੱਲ ਮੈਂ ਉੱਥੋਂ ਆਈ ਆ। ਹੁਣ ਆਉਂਦਿਆਂ ਬਸ ਇਹਨੂੰ ਇਹੋ ਹੀ ਆ ਵੀ ਜਾਂਦਿਆਂ ਰਸੋਈ ਵਿੱਚ ਵੜ ਜੇ ਤੇ ਮਿੰਟੋ ਮਿੰਟ ਕੰਮ ਕਰਦੇ। ਹੁਣ ਬੰਦੇ ਨੇ 2 ਮਿੰਟ ਘੜੀ ਰੈਸਟ ਵੀ ਕਰਨੀ ਹੁੰਦੀ ਆ। ਉੱਥੋਂ ਹਲੇ ਕੱਲ ਥੱਕੇ ਆਏ ਆ। ਨਾਲੇ ਉਹਨਾਂ ਨੇ ਹਲੇ ਸ਼ਾਮ ਨੂੰ ਕਿਤੇ ਜਾ ਕੇ ਆਉਣਾ ਵਾ, ਨਾਲੇ ਬਣਿਆ ਹੀ ਆ ਸਾਰਾ ਕੁਛ। ਆਪਣੀਆਂ ਮਰੀ ਜਾਂਦੇ ਆ।
ਬੈਠੇ ਹੋ?
ਬੈਠੇ।
ਚਾਹ ਪੀ ਲਓ।
ਪੀ ਲੈਨੇ। ਕਰ ਲਿਆ ਕੰਮ ਕਾਰ?
ਹਾਂਜੀ, ਕੰਮ ਕੀ ਕਰਨਾ ਵਾ।
ਠੀਕ। ਹਾਂ।
ਰੁਪਿੰਦਰ ਵੱਲ ਗਈ ਸੀ ਮੈਂ।
ਅੱਛਾ।
ਤੇ ਲੰਮੇ ਪਈ ਸੀ।
ਠੀਕ ਆ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਲਵਲੀ ਨੇ ਆਉਣਾ ਵਾ।
ਹਾਂ ਹਾਂ।
ਚੱਲ ਹਫਤੇ ਬਾਅਦ ਆਉਣਾ ਵਾ, ਚਾਅ ਹੁੰਦਾ ਹੀ ਆ।
ਆਹ ਹੁੰਦਾ ਹੀ ਆ।
ਤੇ ਮੈਂ ਕਿਹਾ ਜਾ ਕੇ ਤੇ ਰਸੋਈ 'ਚ ਕੰਮ ਕਰ ਲਾ।
ਹੂੰ।
ਮੈਂ ਕਿਹਾ ਉਹਦੀ ਪਸੰਦ ਦੀ ਕੋਈ ਨਾ ਕੋਈ ਚੀਜ਼ ਬਣਾ ਲਾ, ਚੱਲ ਉਹਨੂੰ ਵਧੀਆ ਲੱਗੂਗਾ।
ਹਾਂਜੀ। ਆਹੋ, ਆਊਗਾ।
ਹਾਂਜੀ।
ਹੂੰ।
ਤੇ ਕਹਿੰਦੀ ਮੈਂ ਠੀਕ ਨਹੀਂ ਆ, ਮੇਰੇ ਸਿਰ ਦਰਦ ਹੋਣ ਡਈ ਆ, ਕੋਈ ਨਹੀਂ ਉਹਨੇ ਸ਼ਾਮ ਨੂੰ ਹੀ ਆਉਣਾ ਵਾ। ਅੱਗੇ ਆਹ ਗੱਲ ਡੈ ਪਈ ਸੁਣਾਉਣ।
ਹੁਣ ਠੀਕ ਚੰਗੀ ਭਲੀ ਆਈ ਪਰ ਲੈ ਕੇ ਆਏ ਜਦੋਂ।
ਮੈਨੂੰ ਤਾਂ ਲੱਗਦਾ ਉਹਨੇ ਇਹੀ ਗੁੱਸਾ ਕੀਤਾ ਵਾ ਕਿ ਮੈਨੂੰ ਲੈ ਆਏ ਆ। ਤੇ ਦੋ ਹਫ਼ਤੇ ਦੋ ਹਫ਼ਤੇ ਤੇ ਹੋ ਗਏ ਉਹਨੂੰ ਗਈ ਨੂੰ, ਤੇ ਉਹਨੂੰ ਆਪਣੇ ਆਪ ਚਾਹੀਦਾ ਹੁਣ।
ਗੁੱਸਾ ਕਿਹੜੀ ਗੱਲੋਂ ਕਰਨਾ, 2 ਹਫ਼ਤੇ ਹੋ ਗਏ ਆ। ਆਹੋ। ਆਹ ਨਾਲੇ ਲਵਲੀ ਨੇ ਆਉਣਾ ਸੀ, ਗੁੱਸਾ ਕਿਹੜੀ ਗੱਲ ਦਾ?
ਆਹੋ, ਤੇ ਮੈਂ ਕਿਹਾ ਚੱਲ ਉੱਠ ਕੇ ਤਿਆਰ ਹੀ ਹੋ ਜਾ।
ਹੂੰ।
ਕੋਈ ਗੱਲ ਨਹੀਂ, ਮੈਂ ਹੋ ਜਾਨੀ ਆ। ਮੇਰੀ ਤਾਂ ਨਹੀਂ ਗੱਲ ਸੁਣਦੀ ਉਹ।
ਗੱਲ ਕਿਹੜੀ, ਕੀ ਉਹ ਗੱਲ ਹੋਈ ਤੁਹਾਡੇ ਵਿੱਚ ਕੋਈ?
ਗੱਲ ਤੇ ਕੋਈ ਵੀ ਨਹੀਂ ਹੋਈ, ਮੈਂ ਸਗੋਂ ਪਿਆਰ ਨਾਲ ਕਿਹਾ ਜਾ ਕੇ ਕਿ ਚੱਲ ਤਿਆਰ ਹੋ ਜਾ। ਮੈਂ ਕਿਹਾ ਚੱਲ ਉਹਨੂੰ ਵੀ ਚੰਗਾ ਲੱਗੂਗਾ, ਹਫ਼ਤੇ ਬਾਅਦ ਤਾਂ ਚੱਲ ਉਹਨੇ ਆਉਣਾ ਵਾ, ਚਾਅ ਹੁੰਦਾ ਹੀ ਆ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ, ਤੇ ਇਹਦੀ ਮੰਮੀ ਵੀ ਉੱਥੇ ਕਹਿੰਦੀ ਸੀ ਗੱਲਾਂ ਗੱਲਾਂ ਦੇ ਵਿੱਚ, ਦੋ ਚਾਰ ਦਿਨ ਰਹਿਣ ਦਿੰਦੇ ਹੋਰ, ਡੈਡੀ ਨਹੀਂ ਸੀ ਉਹਦਾ ਠੀਕ।
ਕੀ?
ਤੇ ਮੈਂ ਕਿਹਾ ਚੱਲ ਫਿਰ ਉਹਨਾਂ ਨੂੰ ਨਾ ਜਾਣ ਦਿੰਦੇ।
ਆਹੋ, ਜੋਬਨ ਹੋਣੀ 3-4 ਦਿਨ ਹੋ ਗਏ ਕਹਿੰਦੇ ਗਏ ਆ।
ਆਹੋ, ਤੇ ਉਹਨਾਂ ਨੂੰ ਰੱਖ ਲੈਂਦੇ।
ਕੰਮ ਵਾਲੇ ਦਿਨ ਵਾ, ਇੰਨੇ ਦਿਨ ਹਨਾ ਰਹਿਣਗੇ ਕਿਤੇ।
ਸਮਝਾਉਣਾ ਤੇ ਉਹਦੀ ਮੰਮੀ ਨੂੰ ਚਾਹੀਦਾ ਵਾ।
ਹੂੰ।
ਉਹ ਵੀ ਨਹੀਂ ਸਮਝਾਉਂਦੇ, ਜਾਂ ਫਿਰ ਪੱਕੀ ਰੱਖ ਲੈਣ ਫਿਰ, ਹੋਰ ਕੀ ਆ।
ਨਹੀਂ ਚਲੋ ਪੱਕੀ ਕਿਉਂ ਰੱਖਣਾ ਵਾ, ਕੋਈ ਗੱਲ ਨਹੀਂ।
ਜਦੋਂ ਕੋਈ ਕੰਮ ਕਵਾਂ ਉਦੋਂ ਕਹਿ ਦਿੰਦੀ ਮੇਰੇ ਸਿਰ ਪੀੜ ਹੋਣ ਡਈ ਆ, ਕਦੀ ਮੈਨੂੰ ਬੁਖਾਰ ਹੋਇਆ ਵਾ, ਕਦੀ ਮੈਨੂੰ ਕੁਝ ਹੋਇਆ ਵਾ।
ਤਿੰਨ ਚਾਰ ਵਾਰੀ ਤੂੰ ਮੈਨੂੰ ਦੱਸਤਾ, ਮੈਨੂੰ ਤਾਂ ਲੱਗਦਾ ਇਹ ਬਹਾਨੇ ਮਾਰਦੀ ਆ।
ਹਾਂਜੀ।
ਹਨਾ?
ਕੰਮ ਕਰਨ ਦੇ ਬਹਾਨੇ ਇਹਦੇ ਬਸ ਸਾਰੇ। ਹੁਣ ਮੈਂ ਸਵੇਰ ਦੀ ਉੱਠ ਕੇ ਸਾਰਾ ਕੰਮ ਕੀਤਾ ਵਾ।
ਅੱਛਾ, ਲੱਗੀ ਨਹੀਂ ਨਾਲ ਤੇਰੇ?
ਨਾ, ਮੇਰੇ ਨਾਲ ਲੱਗੀ ਨਹੀਂ ਆ, ਸਵੇਰ ਦੀ ਉੱਠੀ ਨਹੀਂ ਉਹ। ਹੁਣ ਮੈਂ ਗਈ ਉਹਦੇ ਵੱਲ।
ਅੱਛਾ, ਠੀਕ ਆ।
ਅੱਗੇ ਮੂੰਹ ਜਿਹਾ ਬਣਾ ਕੇ ਦੱਸਤਾ ਉਹਨੇ।
ਤੇ ਚਾਹ ਚੂਹ ਪੀਤੀ ਉਹਨੇ ਜਾਂ ਨਹੀਂ?
ਮੈਂ ਨਹੀਂ ਪੁੱਛਿਆ ਪਾਛਿਆ ਚਾਹ ਪੀਤੀ ਹੈ ਜਾਂ ਨਹੀਂ ਪੀਤੀ।
ਅੱਛਾ।
ਮੈਂ ਫਿਰ ਗੁੱਸੇ ਵਿੱਚ ਆ ਗਈ। ਮੈਂ ਕਰਨਾ ਕਰ, ਨਹੀਂ ਕਰਨਾ ਨਾ ਕਰ।
ਠੀਕ ਆ। ਕੋਈ ਗੱਲ ਨਹੀਂ।
ਤੇ ਲਵਲੀ ਨੇ ਆਉਣਾ, ਤੁਸੀਂ ਉਹਨੂੰ ਸਮਝਾਓ।
ਆਉਂਦਾ ਨਾ ਲਵਲੀ ਤੇ ਬਿਠਾ ਕੇ ਸਮਝਾਉਂਦੇ ਆ ਵੀ ਕਿਹੜੀ ਗੱਲ ਵਾ, ਗੁੱਸਾ ਕਿਹੜੀ ਗੱਲ ਦਾ, ਦੱਸ ਤੇ ਸਹੀ ਤੁਹਾਨੂੰ।
ਹਾਂਜੀ।
ਹਨਾ?
ਗੁੱਸਾ ਬਸ ਇਹੀ ਆ ਕਿ ਕਿਉਂ ਲੈਂਦਾ ਵਾ, ਮੈਨੂੰ ਹੋਰ ਰਹਿਣ ਦਿੰਦੇ। ਤੁਸੀਂ ਵੀ ਬੜੀ ਸਿਫਤ ਕਰਦੇ ਉਦੋਂ ਕਿ ਸਾਰਾ ਪਰਿਵਾਰ ਬੜਾ ਚੰਗਾ ਵਾ।
ਤੇ ਚੰਗਾ ਭਲਾ ਪਰਿਵਾਰ ਹੀ, ਕੀ ਹੋਇਆ ਵਾ?
ਇਹੋ ਕਿਤੇ ਹੋਰ ਰਿਸ਼ਤਾ ਕਰ ਦਿੰਦੇ ਤੇ ਵਧੀਆ ਸੀ।
ਉਹ ਮੈਂ ਤੇ ਮਾਸੜ ਜੀ ਵੱਲ ਵੇਖ ਕੇ ਕੀਤਾ, ਮਿਲਦੇ ਗਿਲਦੇ ਵਧੀਆ ਸਾਨੂੰ।
ਸਾਨੂੰ ਪਹਿਲਾਂ ਕੁੜੀ ਵੇਖਣੀ ਚਾਹੀਦੀ ਸੀ।
ਯਾਰ ਕੁੜੀ ਤੇ ਚੰਗੀ ਭਲੀ ਸੀ, ਪਤਾ ਨਹੀਂ ਕੀ ਹੋਇਆ ਇਹਨੂੰ, ਕੋਈ ਗੱਲਬਾਤ ਨਹੀਂ।
ਪਰਿਵਾਰ ਨੂੰ ਅਸੀਂ ਕੀ ਕਰਨਾ ਹੈ, ਪਰਿਵਾਰ ਨੇ ਕਿਹੜਾ ਇੱਥੇ ਰਹਿਣਾ ਸੀ, ਰਹਿਣਾ ਤੇ ਕੁੜੀ ਨੇ ਹੀ।
ਉਹ ਤੇ ਤੇਰੀ ਗੱਲ ਸਹੀ ਆ। ਮੈਂ ਤੇ ਇਹ ਵੀ ਪਰਿਵਾਰ ਚੰਗਾ ਵਾ, ਮਾਸੜ ਜੀ ਨਾਲ ਵਧੀਆ ਸਾਡੀ ਗੱਲਬਾਤ ਹੁੰਦੀ ਰਹੀ ਆ, ਇੱਕੋ ਥਾਂ ਪਰ ਰਹਿੰਦੇ ਰਹੇ ਉੱਥੇ ਹਨਾ, ਪੈਲੀਆਂ ਸਾਡੀਆਂ ਵਾਹੁੰਦੇ ਰਹੇ ਆ।
ਅਸੀਂ ਤੇ ਫਾਹ ਨੂੰ ਫੜੇ ਗਏ ਆ, ਨਾ ਇਹ ਕੋਈ ਕੰਮ ਕਰਦੀ ਹੈ ਨਾ ਹੋਰ।
ਕੋਈ ਗੱਲ ਨਹੀਂ, ਤੂੰ ਇੰਨੀ ਟੈਨਸ਼ਨ ਨਾ ਲੈ, ਲਵਲੀ ਆਉਂਦਾ ਨਾ ਤੁਹਾਨੂੰ ਬਹਿ ਕੇ ਸਮਝਾਉਂਦੇ ਆ।
ਹੁਣ ਵੀ ਕਮਰੇ 'ਚ ਸਾਰਾ ਖਲਾਰਾ ਪਿਆ ਸੀ, ਇੱਕ ਨਹੀਂ ਚੀਜ਼ ਕਿਤੇ ਇੱਧਰ ਉੱਧਰ ਰੱਖੀ ਉਹਨੇ।
ਚਲੋ ਆਪਣਾ ਕਮਰਾ ਤਾਂ ਸਵਾਰਿਆ ਨਹੀਂ, ਉਹ ਬਾਹਰ ਦਾ ਕੰਮ ਕਰਨਾ ਤੇ।
ਚੱਲ ਮਰਜ਼ੀ ਉਹਦੀ ਆ, ਤੁਸੀਂ ਸਮਝਾਇਓ ਲਵਲੀ ਨੂੰ।
ਕੋਈ ਗੱਲ ਨਹੀਂ, ਆਉਂਦਾ ਨਾ ਲਵਲੀ ਤੁਹਾਨੂੰ ਬਹਿ ਕੇ ਸਮਝਾਉਂਦੇ ਆ ਵੀ ਆਹ ਗੱਲਬਾਤ ਹੋਣ ਡਈ ਘਰ 'ਚ।
ਹਾਂਜੀ, ਚੱਲ ਪੀਓ ਤੁਸੀਂ ਚਾਹ, ਮੈਂ ਵੇਖਾਂ ਕੰਮ ਹੋਰ ਕੋਈ।
ਠੀਕ। ਕੋਈ ਗੱਲ ਨੀ। ਆਉਂਦਾ ਨਾ ਲਵਲੀ ਤੈਨੂੰ ਸਮਝਾਉਣਾ ਵਾ। ਯਾਰ ਇਦਾਂ ਘਰ 'ਚ ਨਹੀਂ ਚੱਲਦੇ ਹੁੰਦੇ, ਇਦਾਂ ਦੇ ਘਰ 'ਚ ਲੜਾਈ ਹੋਣ ਲੱਗ ਪਊਗੀ। ਕੋਈ ਗੱਲ ਨਹੀਂ, ਆਉਣ ਹੀ ਵਾਲਾ ਵਾ, ਕਹਿੰਦਾ ਘੰਟੇ ਕੁ ਤੱਕ ਪਹੁੰਚ ਜਾਣਾ ਵਾ।
ਤੁਸੀਂ ਇੱਥੇ ਬੈਠੇ ਜੇ, ਮੈਂ ਹਵੇਲੀ ਵੇਖਣ ਗਈ ਸੀ ਤੁਹਾਨੂੰ, ਮੈਂ ਹਵੇਲੀ ਗਏ ਆ ਖਰੇ।
ਰਮਨ, ਬਹਿਣਾ ਬੂਹਣਾ ਕੀ ਆ, ਕਿਤੇ ਚੈਨ ਹੀ ਨਹੀਂ ਆਉਂਦਾ, ਨਾ ਘਰ ਆਉਂਦਾ ਨਾ ਹਵੇਲੀ ਆਉਂਦਾ।
ਏਦਾਂ ਕਿਉਂ ਕਰਦੇ ਜੇ? ਕੱਲ ਵੀ ਬਿਮਾਰ ਹੋ ਗਏ ਸੀ, ਦਵਾਈ ਲਿਆਂਦੀ ਫੇਰ ਠੀਕ ਹੋਏ। ਹੁਣ ਜੇ ਇੱਕੋ ਗੱਲ ਨੂੰ ਲੈ ਕੇ ਬਹਿ ਰਹੋਗੇ, ਸਰੀਰ ਦਾ ਨੁਕਸਾਨ ਹੋਊਗਾ। ਏਦਾਂ ਨਾ ਕਰੋ ਹੁਣ।
ਪਤਾ ਕੀ ਆ, ਮੈਨੂੰ ਨਾ ਥੋੜ੍ਹੀ ਦੱਸ ਪਈ ਉਹਦੀ। ਮੈਨੂੰ ਕਿਸੇ ਬੰਦੇ ਨੇ ਦੱਸਿਆ ਵੀ ਕਿਸੇ ਪਿੰਡ 'ਚ ਰਹਿਣ ਡੇ ਆ ਕਿਰਾਏ 'ਤੇ ਦੋਵੇਂ ਜੀ।
ਅੱਛਾ।
ਤੇ ਆਪਣਾ ਤੁਸੀਂ ਉੱਥੇ ਪਤਾ ਕਰਕੇ ਆਓ। ਮੈਂ ਕਿਹਾ ਯਾਰ ਮੈਂ ਉੱਥੇ ਕੀ ਕਿਹਨੂੰ ਪੁੱਛੂੰਗਾ?
ਨਾਲੇ ਦੂਜੀ ਗੱਲ ਇਹ ਆ, ਪਿੰਡ ਦਾ ਪਤਾ ਹੋਵੇ, ਪੱਕਾ ਪਤਾ ਹੋਵੇ ਤੇ ਜਾਣ ਦਾ ਫਾਇਦਾ ਵਾ। ਉੱਤੋਂ ਤਾਂ ਗਰਮੀ ਕਹਿਰਾਂ ਦੀ ਪੈਣ ਡਈ ਆ, ਤੁਸੀਂ ਇੱਥੋਂ ਮੂੰਹ ਚੁੱਕ ਕੇ ਤੁਰ ਪੋ, ਗਾੜੀ ਉਹ ਹੋਵੇ ਨਾ ਤੇ ਗਰਮੀ ਵਿੱਚ ਕਿੱਦਾਂ ਭੱਜੇ ਆਓਗੇ ਫੇਰ?
ਉਹ ਮੈਨੂੰ ਕਹਿੰਦਾ ਵੀ ਉਹ ਜਿਹੜਾ ਜੋਬਨ ਆ, ਉਹ ਦਿਹਾੜੀਆਂ ਲਾਉਂਦਾ ਵਾ ਤੇ ਘਰ ਦੀ ਉਹਦੀ ਘਰੇ ਹੀ ਪੜ੍ਹਦੀ ਪੁੜ੍ਹਦੀ ਆ, ਤੇ ਕਹਿੰਦਾ ਮੈਂ ਉੱਥੇ ਵੇਖਿਆ ਉਹਨਾਂ ਦਾ ਸਾਰਾ ਹਿਸਾਬ ਕਿਤਾਬ।
ਆਹੋ, ਦਿਹਾੜੀਆਂ ਲਵਾ ਕੇ ਤੇ ਨੌਕਰੀ ਤੇ ਲਵਾਉਣਾ ਨਾ ਉਹਨੂੰ ਉਹਨੇ ਹੁਣ।
ਇੱਦਾਂ ਦੀਆਂ ਗੱਲਾਂ ਬਾਤਾਂ ਕਰਨ ਡਿਆ ਸੀ। ਮੈਂ ਕਿਹਾ ਯਾਰ ਸਾਨੂੰ ਤੇ ਪਤਾ ਨਹੀਂ ਇੱਥੇ ਤਾਂ ਮੈਨੂੰ ਕਹਿੰਦਾ ਮੈਂ ਪਿੰਡ ਜਾਣਾ ਵਾ ਰਹਿਣ। ਮੈਂ ਉਹਨੂੰ ਇਹ ਥੋੜ੍ਹਾ ਦੱਸਿਆ ਵਾ ਵੀ ਆਹ ਗੱਲਬਾਤ ਹੋਈ ਹੈ।
ਦੂਜੀ ਗੱਲ ਇਹ ਵੀ ਉਹਨਾਂ ਨੂੰ ਤਾਂ ਖਾਣਾ ਨਹੀਂ ਆਇਆ, ਸਾਰਾ ਕੁਝ ਉਹਨਾਂ ਦਾ ਹੀ। ਜੇ ਕਿਸੇ ਨੇ ਮਾਂ ਪਿਓ ਨੇ ਗੱਲ ਕਰ ਹੀ ਲਈ ਤਾਂ ਸੁਣ ਲੈ ਬੱਚਾ। ਨਾ ਆਂਦੇ ਵੀ ਤੁਸੀਂ ਇੱਕ ਗੱਲ ਕਰੋ, ਅਸੀਂ ਗਾੜੀ ਚਾਰ ਕਰਦੇ ਆ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ। ਹਾਂਜੀ, ਨਹੀਂ ਨਹੀਂ ਕੋਈ ਗੱਲ, ਸ਼ਾਮ ਨੂੰ ਮਿਲਦੇ ਆ। ਆ ਜਾਓ ਸ਼ਾਮ ਨੂੰ, ਇੱਥੇ ਆ ਜਾਓ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ਼੍ਰੀ ਅਕਾਲ ਲਵਲੀ, ਆ ਗਿਆ ਵਾ?
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ।
ਓਏ ਆਹੋ, ਆ ਗਿਆ ਸੀ ਮੈਂ।
ਠੀਕ ਹੈ। ਤੂੰ ਫੋਨ ਕਰ ਦਿੰਦਾ, ਤੂੰ ਫੋਨ ਕਰ ਦਿੰਦਾ ਤੂੰ।
ਇੱਥੇ ਬੈਠੇ ਜੇ ਬਾਹਰ ਹੀ? ਨਹੀਂ, ਇੱਥੇ ਉਤਰਿਆ ਸੀ ਮੈਂ ਆਪਣੇ ਮੋੜ ਤੇ ਹੀ।
ਅੱਛਾ, ਚੱਲ ਵਧੀਆ ਫਿਰ ਤਾਂ।
ਆਹ, ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ, ਤੂੰ ਸੁਣਾ ਕਿੱਦਾਂ ਕੰਮ ਕਾਰ?
ਬਸ ਵਧੀਆ ਵਾ।
ਠੀਕ ਹੈ।
ਛੁੱਟੀ ਸੀ ਕੱਲ ਤੇ ਮੈਂ ਚੱਲ ਹੋ ਆਉਣਾ ਵਾ ਅੱਜ।
ਅੱਛਾ, ਠੀਕ ਹੈ, ਠੀਕ ਹੈ।
ਆਹ ਤੇ ਕੱਲ ਸ਼ਾਮਾਂ ਜਿਹੇ ਨੂੰ ਚੱਲ ਜਾਂਗੇ।
ਕੋਈ ਗੱਲ ਨਹੀਂ, ਛੁੱਟੀ ਸੀ, ਤੂੰ ਮਹੀਨੇ ਬਾਅਦ ਆਇਆ ਕਰ।
ਉਹ ਚੱਲ ਕੋਈ ਗੱਲ ਨਹੀਂ, ਮੈਂ ਕਿਹਾ ਮਾਰ ਆਉਣਾ ਚੱਕਰ।
ਉਹ ਮੈਂ ਸਫ਼ਰ ਬੜਾ ਵਾ ਯਾਰ।
ਉਹ ਕੱਪੜੇ ਨਾਲੇ ਦੋ ਚਾਰ ਖੜਨੇ ਸੀ ਮੈਂ ਇੱਥੋਂ ਹੋਰ, ਤੇ ਮੈਂ ਤਾਂ ਕਰਕੇ ਆ ਗਿਆ ਹੁੰਦਾ, ਫਿਰ ਮਹੀਨੇ ਬਾਅਦ ਆ ਜਾ ਕਰਾਂਗੇ।
ਅੱਛਾ, ਮੈਂ ਤਾਂ ਕਹਿਣਾ ਗਰਮੀ ਬੜੀ ਆ, ਬਿਮਾਰ ਹੋ ਜਾਂਦਾ ਆ, ਬਿਮਾਰ ਹੋ ਜਾਂਦਾ ਬੰਦਾ ਹਨਾ।
ਉਹ ਆਹੋ, ਉਹ ਤੇ ਹੈ ਹੀ ਆ, ਨਾਲੇ ਬੱਸੇ ਤੇ ਆਇਆ ਵਾਂ ਮੈਂ। ਉਹ ਆਹੋ, ਇਹ ਤੇ ਹੈ ਹੀ ਆ।
ਉੱਥੇ ਕੰਮ ਕਾਰ ਕਿੱਦਾਂ ਵਾ?
ਕੰਮ ਕਾਰ ਵਿਹਲੇ ਹੀ ਆ ਉੱਥੇ, ਕੰਮ ਕਾਰ ਇੰਨਾ ਹੈ ਨਹੀਂ, ਇਹ ਵੀ ਬਹਿਣਾ ਪੈਂਦਾ ਵਾ ਉੱਥੇ।
ਅੱਛਾ, ਠੀਕ ਹੈ, ਠੀਕ ਹੈ।
ਆਹੋ,
ਤੇ ਰੋਟੀ ਪਾਣੀ ਦਾ?
ਰੋਟੀ ਪਾਣੀ ਠੀਕ ਆ, ਕੰਪਨੀ ਦਾ ਹੀ ਆ।
ਅੱਛਾ, ਵਧੀਆ ਮਿਲਦੀ ਆ?
ਆਹ ਤਿੰਨ ਟਾਈਮ ਲਈ ਜਾਂਦੇ ਵਧੀਆ।
ਨਹੀਂ ਦੱਸ ਦੇਣਾ ਵੀ ਕੰਪਨੀ ਦੀ ਰੋਟੀ ਇਦਾਂ ਦੀ ਹੁੰਦੀ ਆ।
ਨਹੀਂ ਨਹੀਂ, ਠੀਕ ਆ ਰੋਟੀ।
ਅੱਛਾ
ਇਹ ਆ ਵੀ ਰਹਿਣ ਸਹਿਣ ਦਾ ਥੋੜਾ ਜਿਹਾ ਔਖਾ ਵਾ, ਰੂਮ ਆ ਇੱਕੋ ਹੀ ਤੇ ਉਹ 'ਚ 10-12 ਜਣੇ ਸੌਂਦੇ ਆ ਇਕੱਠੇ।
ਅੱਛਾ ਅੱਛਾ।
ਉਹ ਕੋਈ ਗੱਲ ਨਹੀਂ, ਆਂਦੇ ਅਸੀਂ ਕਰ ਦਾਂਗੇ ਇਹ ਰੂਮ ਦਾ ਵੀ ਪ੍ਰਬੰਧ ਕੋਈ।
ਤੂੰ ਆਪਣਾ ਕਰ ਲੈ ਰੂਮ ਦਾ ਨਹੀਂ ਤੇ।
ਉਹ ਮੈਂ ਚੱਲ ਹੌਲੀ ਹੌਲੀ ਵੇਖ ਲਾਂਗੇ ਨਾ, ਤਨਖਾਹ ਤਨਖੂਹ ਮਿਲਦੀ ਆ ਨਾ ਇੱਕ, ਤੇ ਫਿਰ ਵੇਖਨੇ ਕਿਰਾਏ ਕਰੂਏ ਤੇ ਉੱਥੇ।
ਆਹੋ, ਹਾਂ, ਨਹੀਂ ਕੋਈ ਗੱਲ ਨਹੀਂ, ਤੂੰ ਕਿਰਾਏ ਤੇ ਲੈ ਲੈ ਰੂਮ, ਕੋਈ ਗੱਲ ਨਹੀਂ।
ਆਹੋ, ਉਹ ਚੱਲ ਇਹ ਆ ਵੀ ਰੂਮ ਆਪਣਾ ਜਦੋਂ ਲੈ ਲਾਂਗੇ ਨਾ, ਤੇ ਫਿਰ ਰੁਪਿੰਦਰ ਨੂੰ ਵੀ ਲੈ ਜਾਂਗੇ ਨਾਲ।
5-4 ਹਜ਼ਾਰ ਰੁਪਏ ਕੀ ਆ ਹਨਾ। ਆਹੋ, ਸਹੀ ਗੱਲ ਆ।
ਉਹ ਚੰਗਾ ਹੋਇਆ ਸਗੋਂ ਨਾਲ ਨਹੀਂ ਗਈ ਇਹ, ਮੈਨੂੰ ਫੇਰ ਛੱਡਣ ਆਉਣਾ ਪੈਣਾ ਸੀ ਉੱਥੋਂ।
ਆਹੋ, ਰੋਟੀ ਪਾਣੀ ਦਾ ਵਧੀਆ ਹੋ ਜਾਂਦਾ ਵਾ। ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਵੀ ਰੂਮ ਜੇ ਇੱਕੋ ਹੀ, ਉੱਥੇ ਫਿਰ ਰਹਿਣਾ ਸਹਿਣਾ ਔਖਾ ਹੋ ਜਾਣਾ ਸੀ।
ਆਹੋ, ਬੰਦਿਆਂ ਥੋੜ੍ਹੀ ਰਹਿਣਾ ਵਾ, ਹਨਾ।
ਆਹੋ, ਤੇ ਕੋਈ ਗੱਲ ਨਹੀਂ, ਅੰਦਰ ਹੀ ਆ ਮੇਰੇ ਹਿਸਾਬ ਨਾਲ ਸਾਰੇ ਬਾਕੀ।
ਅੰਦਰ ਹੀ ਸਾਰੇ। ਕੋਈ ਗੱਲ ਨਹੀਂ, ਚੱਲ ਚਲੋ ਚਲੋ ਚਲੋ।
ਆਹੋ, ਆ ਜਾਓ ਫਿਰ ਚੱਲੀਏ, ਤੁਸੀਂ ਬਾਹਰ ਬੈਠੇ ਜੇ। ਰੁਪਿੰਦਰ, ਰੁਪਿੰਦਰ, ਓਏ ਉੱਠ ਤਾਂ, ਤੂੰ ਤੇ ਲੰਮੇ ਪਈ ਆ।
ਹਾਂਜੀ, ਆ ਗਏ ਤੁਸੀਂ?
ਮੈਨੂੰ ਤਾਂ ਅੱਧਾ ਘੰਟਾ ਹੋ ਗਿਆ ਇਹਨੂੰ।
ਲੰਮੇ ਕੀ ਪੈਣਾ ਆ, ਐਵੇਂ ਸਵੇਰ ਦਾ ਸਰੀਰ ਨਹੀਂ ਹੋ ਠੀਕ ਜਿਹਾ, ਤੇ ਉਹ ਕੰਮ ਕਰਕੇ ਤੇ ਹੁਣੇ ਲੰਮੇ ਪਈ ਸੀ।
ਹੂੰ, ਕਿਉਂ, ਕੀ ਗੱਲ ਹੋਈ ਆ? ਅੱਛਾ ਅੱਛਾ, ਓਏ ਆਹੋ, ਮੈਂ ਵੀ ਆਇਆ ਸੀ ਤੇ ਉਹ ਭਾਜੀ ਬੈਠੇ ਬਾਹਰ, ਉਹਨਾਂ ਲਾਗੇ ਬਹਿ ਗਿਆ ਘੜੀ।
ਅੱਛਾ ਅੱਛਾ, ਚਲੋ ਵਧੀਆ ਕੀਤਾ।
ਓਏ ਆਹੋ, ਤੇ ਹੋਰ ਠੀਕ ਠਾਕ?
ਬਸ ਵਧੀਆ, ਹੋਰ ਠੀਕ ਠਾਕ ਆ।
ਅੱਛਾ, ਕੱਲ ਆਏ ਪਿੰਡੋਂ ਫਿਰ?
ਆਹ ਆਉਣਾ ਆਉਣਾ ਕੀ ਆ।
ਹੂੰ।
ਏਦਾਂ ਹੀ ਬਸ ਦੀਦੀ ਕਿੰਨੇ ਦਿਨ ਹੋ ਗਏ ਦੇ ਸੀ ਫੋਨ ਤੇ ਫੋਨ ਚੜੀ ਜਾਂਦੇ ਸੀ।
ਉਹ ਚੱਲ ਕੋਈ ਗੱਲ ਨਹੀਂ, ਹਫਤਾ ਤੇ ਹੋ ਗਿਆ ਗਈ ਨੂੰ ਅੱਗੇ ਵੀ, ਤੇ ਫੇਰ ਚੱਲ ਜੀ, ਕੋਈ ਗੱਲ ਨਹੀਂ।
ਹਫਤਾ ਤੇ ਹੋ ਗਿਆ, ਹਲੇ ਮੈਂ 4-5 ਦਿਨ ਹੋਰ ਰਹਿਣਾ ਸੀ।
ਓਏ ਉਹ ਫੇਰ ਚੱਲ ਜੀ। ਹਾਂ, ਦੀਦੀ ਦਾ ਇਹ ਇਰਾਦਾ ਹੋਣਾ ਵਾ ਵੀ ਚੱਲ ਉਹਨੇ ਆਉਣਾ ਵਾ ਤੇ ਆਉਂਦਿਆਂ ਨੂੰ ਘਰ ਹੋਵੇ। ਘਰ ਆਣ ਕੇ ਘਰ ਵਾ, ਤੈਨੂੰ ਵੀ ਪਤਾ ਹੀ ਆ।
ਚੱਲ ਘਰ ਹੋਣਾ ਤੇ ਬਾਕੀ ਜੀ ਘਰੇ ਹੀ ਸਾਰੇ ਜਣੇ।
ਉਹ ਚੱਲ ਕੋਈ ਗੱਲ ਨਹੀਂ, ਹੁਣ ਮੈਂ ਤੈਨੂੰ ਛੱਡ ਜੂੰਗਾ ਫੇਰ।
ਇਹ ਰੋਜ਼ ਦਿਹਾੜੀ ਥੋੜਾ ਚੰਗੇ ਲੱਗੀਦਾ। ਹੁਣ ਮੈਂ ਚੱਲ ਇੱਕ ਵਾਰ ਗਈ ਆ ਤੇ ਚੱਲ 4-5 ਦਿਨ ਹੁਣ ਇਕੱਠੇ ਰਹਿ ਆਉਂਗੀ।
ਕਿਉਂ, ਕੰਮ ਹੀ ਕੋਈ ਘਰ?
ਕੰਮ ਤੇ ਕੋਈ ਨਹੀਂ ਸੀ, ਡੈਡੀ ਵਿਚਾਰੇ ਠੀਕ ਨਹੀਂ ਸੀ ਤੇ ਮੇਰਾ ਹੁਣ ਫੇਰ ਧਿਆਨ ਜਿਹਾ ਵਿੱਚ ਹੋਇਆ, ਪਤਾ ਨਹੀਂ ਫਰਕ ਪਿਆ ਵਾ ਕਿ ਨਹੀਂ ਪਿਆ।
ਤੇ ਕੋਈ ਗੱਲ ਨਹੀਂ, ਜੋਬਨ ਹੁਣੀ ਘਰੇ ਹੀ ਆ, ਕੋਈ ਵੀ ਗਏ ਆ ਕਿਤੇ?
ਉਹ ਵੀ ਗਏ ਨੇ ਕਿਤੇ, ਉਹ ਪਿੰਡ ਗਈ ਆ ਆਪਣੇ ਭਾਬੀ।
ਤੇ ਲੈ ਡੈਡੀ ਠੀਕ ਨਹੀਂ ਆ ਤੇ ਉਹਨੂੰ ਪਿੰਡ ਘੱਲਤਾ ਤੁਸੀਂ।
ਦੱਸ, ਉਹ ਤੇ ਪਹਿਲਾਂ ਦੇ ਗਏ ਆ ਤੇ ਡੈਡੀ ਮਗਰੋਂ ਬਿਮਾਰ ਹੋਏ ਆ ਨਾ।
ਹੂੰ।
ਆਹੋ, ਉਹਨਾਂ ਨੂੰ ਕੀ ਪਤਾ ਵੀ ਮਗਰੋਂ ਇਦਾਂ।
ਚੱਲ ਕੋਈ ਗੱਲ ਨਹੀਂ, ਆਪੇ ਆ ਜਾਣਗੇ ਉਹ, ਜੋਬਨ ਆ ਜਾਊਗਾ।
ਆਹੋ ਹੈ ਸਹੀ, ਪਰ ਮੈਨੂੰ ਨਹੀਂ ਇਦਾਂ ਚੰਗਾ ਲੱਗਾ ਹੈਗਾ।
ਆ ਜਾ ਕੇ ਤੇ ਪੈਲੀ ਬੰਨੇ ਦਾ ਕੰਮ ਆ, ਆਪੇ ਸਾਂਭੀ ਜਾਣਾ ਉਹਨੇ।
ਇੰਨੇ ਚਿਰ ਗਈ ਸੀ, ਵਿਆਹ ਤੋਂ ਬਾਅਦ ਕਿਹੜਾ ਮੈਂ ਰਹਿਣ ਗਈ ਸੀ। ਉਹ ਵੀ ਬਸ ਮਿੰਟ ਮਿੰਟ ਤੇ ਫੋਨ, ਤੂੰ ਆ ਜਾ, ਆ ਜਾ, ਆ ਜਾ।
ਯਾਰ ਇਹਦੇ ਵਿੱਚ ਕੋਈ ਗੁੱਸਾ ਕਰਨ ਵਾਲੀ ਗੱਲ ਵਾ ਕੋਈ? ਫੇਰ ਕੀ ਹੈ ਜੇ ਲੈਣ ਤਾਂ ਉਹਨਾਂ ਨੇ ਤੇ।
ਆਹੋ, ਤੁਸੀਂ ਉਹਨਾਂ ਵੱਲ ਦੀ ਗੱਲ ਕਰਨੀ ਆ ਤੇ।
ਉਹ ਚੱਲ ਜਾ ਰੋਟੀ ਤੇ ਲਿਆ, ਮੈਨੂੰ ਭੁੱਖ ਲੱਗੀ ਆ। ਬਣਾਇਆ ਕੀ ਆ?
ਲਿਆਉਣੀ ਆ। ਬਣਾਉਣਾ ਕੀ ਆ, ਸਵੇਰੇ ਬਣੀਆਂ ਸੀ ਸਬਜ਼ੀਆਂ, ਸਭ ਕੁਝ ਬਣਿਆ ਪਿਆ ਵਾ।
ਹੂੰ। ਚੱਲ ਲਿਆ ਵਾ ਫਿਰ।
ਆਹ ਕੋਈ ਨੀ, ਲਿਆਉਣੀ ਆ।
ਦੱਸ, ਇਹ ਵੀ ਹੱਦ ਹੀ ਕਰਨ ਡਈ ਆ। ਉਹਨਾਂ ਵਿਚਾਰਿਆਂ ਤਾਂ ਲਿਆਂਦਾ ਹੋਣਾ ਵਾ ਵੀ ਚੱਲ ਲਵਲੀ ਨੇ ਆਉਣਾ ਵਾ ਤੇ ਚੱਲ ਆਉਂਦਿਆਂ ਨੂੰ ਘਰ ਹੋਊਗੀ। ਤੇ ਘਰ ਵੀ ਕਾਹਦਾ ਵੇਖਾਂ ਕਿੰਨਾ ਖਲਾਰਾ ਪਿਆ ਵਾ। ਪਤਾ ਨਹੀਂ ਵੀ ਹੁਣ ਠੀਕ ਨਹੀਂ ਆ ਕਿ ਜਾਂ ਝੂਠ ਹੀ ਮਾਰੀ ਜਾਣ ਡਈ ਆ। ਚੱਲ ਕੋਈ ਗੱਲ ਨਹੀਂ, ਜੇ ਡੈਡੀ ਬਿਮਾਰ ਵੀ ਆ ਤੇ ਹੁਣ ਘਰ ਤੇ ਆਪਣੇ ਆਉਣਾ ਹੀ ਆ ਨਾ। ਜਾਂ ਤੇ ਫਿਰ ਤੈਨੂੰ ਵਿਆਹੁੰਦੇ ਨਾ ਜਾਂ ਫਿਰ ਉੱਥੇ ਰੱਖਦੇ। ਹੱਦ ਹੋਈ ਇਹਦੇ ਵਾਲੀ। ਐਦਾਂ ਕਰਨਾ ਵਾ, ਉੱਥੇ ਰੂਮ ਲੈ ਕੇ ਨਾ ਇਹਨੂੰ ਨਾਲ ਹੀ ਲੈ ਜਾਣਾ ਵਾ। ਇੱਥੇ ਨੀਗਾ ਕੰਮ ਰੋਕ ਆਉਣਾ, ਇੱਥੇ ਕੋਈ ਨਾ ਕੋਈ ਗੱਲ ਹੋ ਜਾਣੀ ਆ ਤੇ ਫੇਰ ਐਵੇਂ ਨਾ ਭਰਾਵਾਂ ਵਿੱਚ ਕੋਈ ਨਾ ਕੋਈ ਫਿੱਕ ਪਊਗੀ। ਚੱਲ ਰੋਟੀ ਪਾਣੀ ਖਾ ਕੇ ਤੇ ਫੇਰ ਕਰਨਾ ਵਾ ਗੱਲ ਇਹਨਾਂ।
ਆਇਆ ਲਵਲੀ।
ਹੋਰ ਸੁਣਾਓ ਭਾਜੀ, ਠੀਕ ਠਾਕ ਫਿਰ?
ਵਧੀਆ, ਠੀਕ ਠਾਕ, ਤੂੰ ਸੁਣਾ ਕਿੱਦਾਂ?
ਝੋਨੇ ਝਾਨੇ ਦਾ ਕਿੱਦਾਂ ਵਾ?
ਝੋਨਾ ਹੋ ਗਈ ਪਨੀਰੀ।
ਅੱਛਾ, ਤੇ ਉਹ ਕੀਤੀ ਡੈਡੀ ਨਾਲ ਗੱਲ ਤੁਸੀਂ ਠੇਕੇ ਤੇ?
ਹਾਂ। ਕੀਤੀ, ਉਹਨਾਂ ਮਨਾ ਕਰਤਾ ਅੱਗਿਓਂ। ਉਹ ਕਹਿੰਦੇ ਵੀ ਜੋਬਨ ਨਾ ਅੱਗੇ ਵੀ 3-4 ਕਿੱਲੇ ਵਾਹੁਣ ਡਿਆ ਕਿਸੇ ਦੇ, ਤੇ ਤਿੰਨ ਚਾਰ ਉਹਨਾਂ ਦੇ ਆਪਣੇ ਆ, 7-8 ਕਿੱਲੇ ਹੋ ਗਏ, ਕਹਿੰਦਾ ਇਕੱਲੇ ਦਾ ਔਖਾ ਹੋ ਜਾਂਦਾ।
ਅੱਛਾ, ਕੀ ਆਂਦੇ? ਹੂੰ। ਉਹ ਆਹੋ, ਜਦੋਂ ਛਡਾਈ ਹੋਣੀ ਉਦੋਂ ਲੈ ਲਿਆ ਹੋਣਾ ਠੇਕੇ ਤੇ ਉਹਨਾਂ ਫੇਰ ਕਿਤੇ।
ਲੈ ਲਈ ਕਹਿੰਦੇ ਆਪਾਂ।
ਅੱਛਾ ਅੱਛਾ।
ਹੂੰ।
ਉਹ ਚੱਲ ਕੋਈ ਗੱਲ ਨਹੀਂ, ਝੋਨਾ ਕਾਹਲੀ ਲੇਟ ਕਰਨਾ ਵਾ, ਤੇ ਅਸੀਂ ਆਪ ਲਾ ਲੈਨੇ ਆ।
ਆਹ ਲਾਉਣਾ ਹੀ ਪੈਣਾ ਫਿਰ, ਕੀ ਕਰਨਾ ਵਾ।
ਓਏ ਆਹੋ।
ਵੈਸੇ ਤੇ ਮੈਂ ਕਿਹਾ ਸੀ ਇੱਥੇ ਬੰਦਾ ਲੱਭ ਦੋ ਕੋਈ ਸਾਡੇ ਪਿੰਡ ਹੀ, ਕਹਿੰਦੇ ਹੈਗੇ ਮੇਰੇ ਵਾਕਬ,
ਅੱਛਾ।
ਉਹ ਜੇ ਤੇ ਲੱਭ ਜੂਗਾ ਤੇ ਠੀਕ ਆ, ਨਹੀਂ ਤੇ ਤੁਸੀਂ ਕੱਦੂ ਕੁੱਦੂ ਕਰਕੇ ਤੇ ਲਾ ਦਿਓ।
ਆਹੋ, ਕਰਨਾ ਪੈਣਾ, ਕੋਈ ਗੱਲ ਨਹੀਂ। ਖਾਦ ਖੂਦ ਬੰਦੇ ਕੋਲ ਪਵਾ ਲਾਂਗੇ ਕਿਸੇ ਕੋਲ।
ਉਹ ਆਹੋ, ਕੁਛ ਨਹੀਂ ਗਾ ਹੁੰਦਾ।
ਠੀਕ ਆ, ਤੇ ਮੈਂ ਤਾਂ ਕਰਕੇ ਕਹਿਣ ਡਿਆ ਠੇਕੇ ਦੇਣੀ ਆ। ਮੈਨੂੰ ਵੀ ਨੌਕਰੀ ਮਿਲਦੀ ਪਈ ਸ਼ੋਰੂਮ 'ਚ।
ਅੱਛਾ, ਕੀਤਾ ਪਤਾ ਤੁਸੀਂ?
ਕੀਤਾ ਹੀ ਪਤਾ ਮੈਨੂੰ।
ਠੀਕ ਹੈ, ਠੀਕ।
ਮੈਂ ਹੋ ਗਿਆ ਸੀ ਸ਼ਹਿਰੋਂ।
ਅੱਛਾ।
ਤਨਖਾਹ ਚੰਗੀ ਆ।
ਚੱਲ ਵੇਖ ਲਓ, ਮਰਜ਼ੀ ਆਪਣੀ।
ਆਹ ਨਾਲੇ ਵੇਖ ਲੈਣੇ, ਜੇ ਤੇ ਲੈ ਲੂਗੇ ਠੇਕੇ ਠੀਕ ਆ। ਆਹੋ। ਤੇ ਫਿਰ ਆਪ ਤੇ ਲਾਉਣਾ ਹੀ ਆ।
ਉਹ ਆਹੋ, ਨਹੀਂ ਤੇ ਫਿਰ ਲਾ ਲਓ, ਫਿਰ ਵੇਖੀ ਜਾਊਗੀ ਬਾਅਦ ਚੋਂ।
ਹਾਂ।
ਕਣਕੋਂ ਦੇ ਦਾਂਗੇ ਫਿਰ।
ਆਹ ਵੇਖ ਲਾਂਗੇ।
ਹਾਂ।
ਤੇ ਮੇਰੀ ਗੱਲ ਸੁਣ, ਮੈਂ ਗੱਲ ਕਰਨੀ ਯਾਰ ਤੇਰੇ ਨਾਲ।
ਦੱਸੋ।
ਆਪਾਂ ਰੁਪਿੰਦਰ ਨੂੰ ਲੈਣ ਚੱਲ ਗਏ ਨਾ, ਆਪਾਂ ਫੋਨ ਨਹੀਂ ਕੀਤਾ।
ਅੱਛਾ।
ਇਦਾਂ ਹੀ ਫੋਨ ਕਰਤਾ ਵੀ ਆਪਾਂ ਲੈਣ ਆਉਣ ਲੱਗੇ ਆ। ਪਹਿਲਾਂ ਵੀ ਕੀਤਾ, ਹਫ਼ਤਾ ਹੋ ਗਿਆ ਨਾਲੇ ਗਈ ਨੂੰ, ਹਨਾ?
ਆਹੋ ਆਹੋ।
ਤੇ ਆਪਾਂ ਤਾਂ ਲੈਣ ਚੱਲ ਗਏ ਵੀ ਲਵਲੀ ਨੇ ਆਉਣਾ ਵਾ।
ਆਹੋ।
ਤੇ ਮੇਰੇ ਹਿਸਾਬ ਨਾਲ ਉਹਨੇ ਗੁੱਸਾ ਕੀਤਾ ਯਾਰ।
ਨਹੀਂ, ਇਹ ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਵਾ?
ਪਤਾ ਨਹੀਂ ਯਾਰ ਕਿਹੜੀ ਗੱਲੋਂ ਗਈ ਨਾ ਸੰਦੀਪ ਵੀ ਆਜੋ ਕੰਮ ਕਾਰ ਕਰ ਲਈਏ, ਲਵਲੀ ਨੇ ਆਉਣਾ ਵਾ, ਕੋਈ ਬਣਾ ਲਈਏ। ਤੇ ਉਹ ਕਹਿੰਦੀ ਮੈਂ ਠੀਕ ਨਹੀਂ, ਅੱਗੇ ਜਿੱਦਾਂ ਬਹਾਨਾ ਜਿਹਾ ਮਾਰੇ ਦਾ।
ਓਏ ਆਹੋ, ਮੈਨੂੰ ਵੀ ਕਹਿਣ ਡੇ ਸੀ ਵੀ ਮੈਂ ਠੀਕ ਨਹੀਂ ਆ।
ਅੱਛਾ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਦਾਂ ਉਹਨਾਂ ਨੂੰ।
ਮੈਂ ਤੇਰੇ ਨਾਲ ਗੱਲ ਕਰਨੀ ਫੋਨ ਤੇ ਵੀ, ਮੈਂ ਕੀ ਗੱਲ ਕਰਨੀ, ਕੋਈ ਗੱਲ ਨਹੀਂ, ਆ ਜਾਣਾ ਹਫ਼ਤੇ ਤੱਕ।
ਆਹੋ, ਇਹ ਤੇ ਹੈ ਹੀ ਆ।
ਤੇ ਮੈਂ ਤਾਂ ਨਹੀਂ ਗੱਲ ਕੀਤੀ, ਅੱਗੇ ਵੀ ਦੋ ਤਿੰਨ ਵਾਰੀ ਮੈਨੂੰ ਸੰਦੀਪ ਨੇ
ਮੈਂ ਤਾਂ ਅੱਗੇ ਵੀ ਇਹਨੂੰ ਕਹਿਣ ਡਿਆ ਵਾਂ ਵੀ ਚੱਲ ਹਫ਼ਤਾ ਤੇ ਹੋ ਗਿਆ ਸੀ ਤੈਨੂੰ ਗਈ ਨੂੰ।
ਹਾਂ।
ਤੇ ਚੱਲ ਕੋਈ ਗੱਲ ਨਹੀਂ, ਜੇ ਲਿਆਏ ਆ ਤੇ ਤੈਨੂੰ ਫੇਰ ਛੱਡ ਆਊਂਗਾ।
ਆਹ ਕਹਿਣ ਡੇ ਵੀ ਡੈਡੀ ਨਹੀਂ ਠੀਕ, ਤੇ ਮੈਂ ਕਿਹਾ ਜੋਬਨ ਹੈਗਾ ਹੀ ਆ।
ਉਹ ਆਹੋ ਵੀ ਕਹਿਣ ਡੇ ਗਏ ਆ ਖਰੇ ਕਿਤੇ।
ਕਹਿੰਦੇ ਸਹੁਰੇ ਗਏ ਆ। ਹਾਂ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ, ਕੋਈ ਗੱਲ ਨਹੀਂ।
ਅੱਗੇ ਵੀ ਨਾ ਦੋ ਤਿੰਨ ਵਾਰੀ ਸੰਦੀਪ ਆਈ ਆ। ਕਹਿੰਦੀ ਮੈਂ ਰੂਮ 'ਚ ਜਾਂਦੀ ਆ ਨਾ ਤੇ ਖਲਾਰਾ ਇਦਾਂ ਹੀ ਪਿਆ ਹੁੰਦਾ ਵਾ ਤੇ ਕੱਪੜੇ ਵੀ ਇਦਾਂ ਛੱਡ ਕੇ ਚੱਲ ਗਏ।
ਚਲੋ ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਉਹਨਾਂ ਨੂੰ।
ਤੂੰ ਮੇਰਾ ਵੀਰ ਨਾ ਗੁੱਸਾ ਨਾ ਕਰੀਂ।
ਨਹੀਂ, ਗੁੱਸਾ ਕਰਨ ਵਾਲੀ ਕਿਹੜੀ ਗੱਲ ਐ ਇਹ ਚ?
ਸਮਝਾਈਂ ਉਹਨੂੰ ਚੰਗਾ।
ਉਹ ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ ਵਾ ਉਹਨੂੰ।
ਚੱਲ ਤੂੰ ਗੁੱਸਾ ਵੀ ਨਾ ਕਰੀਂ, ਠੀਕ ਹੈ ਨਾ?
ਉਹ ਨਹੀਂ, ਗੁੱਸਾ ਕਾਹਦੀ ਕਰਨਾ ਵਾ?
ਹਾਂ।
ਤੇ ਕੋਈ ਗੱਲ ਨਹੀਂ। ਭਾਬੀ ਕਿੱਥੇ ਗਏ ਆ?
ਉਹ ਉੱਥੇ ਬੈਠੇ ਅੰਦਰ ਹੀ ਆ।
ਚੱਲ ਕੋਈ ਗੱਲ ਨਹੀਂ, ਮੈਂ ਉਹਨਾਂ ਨਾਲ ਵੀ ਗੱਲਬਾਤ ਕਰਨਾ ਫਿਰ ਜਾ ਕੇ।
ਠੀਕ ਹੈ, ਠੀਕ।
ਹਾਂ।
ਮੈਨੂੰ ਤੇ ਇਹ ਆ ਕਿ ਇਹ ਸ਼ਦਾਈ ਗੁੱਸਾ ਨਾ ਕਰ ਲੇ, ਮੇਰੀ ਘਰ ਦੀ ਨੂੰ ਇਦਾਂ ਕਹਿਣ ਡਿਆ ਵਾ। ਚੱਲ ਕੋਈ ਗੱਲ ਨਹੀਂ, ਸਮਝਾਉਂਦਾ ਉਹਨੂੰ, ਸਮਝੂਗੀ ਆਪੇ ਹੀ, ਨਿਆਣੀ ਹੈ ਅਜੇ।
ਚਲੋ, ਦਾਲ ਤੇ ਬਣ ਗਈ ਆ। ਭਾਂਡੇ।
ਭਾਬੀ, ਤੁਸੀਂ ਇਕੱਲੇ ਲੱਗੇ ਜੇ ਤੇ ਉਹਨਾਂ ਨੂੰ ਆਵਾਜ਼ ਮਾਰ ਲੈਣੀ ਸੀ।
ਲਵਲੀ, ਉਹਦੀ ਮੈਂ ਤੈਨੂੰ ਕੀ ਦੱਸਾਂ, ਮੈਂ ਅੱਗੇ ਵੀ ਉਹਦੇ ਵੱਲ ਗਈ ਸੀ।
ਹਾਂਜੀ।
ਤੇ ਲੰਮੇ ਪਈ ਸੀ ਉਹ, ਕਹਿੰਦੀ ਮੇਰੇ ਸਿਰ ਪੀੜ ਹੋਣ ਡਈ ਆ।
ਆਹੋ, ਮੈਨੂੰ ਵੀ ਕਹਿਣ ਡਈ ਵੀ ਹੋਣ ਡਈ ਆ ਸਿਰ ਪੀੜ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਲਵਲੀ ਨੇ ਆਉਣਾ ਵਾ, ਚੱਲ ਚੱਲ ਕੰਮ ਕਰ ਲੈ ਥੋੜਾ ਬਹੁਤਾ।
ਹਾਂਜੀ।
ਤੇ ਅੱਗੇ ਕਹਿੰਦੀ ਮੈਂ ਠੀਕ ਨਹੀਂ ਆ, ਉਹਨੇ ਸ਼ਾਮ ਨੂੰ ਹੀ ਆਉਣਾ, ਕੋਈ ਗੱਲ ਨਹੀਂ। ਹੁਣ ਤੈਨੂੰ ਵੀ ਪਤਾ ਵਾ, ਸਬਜ਼ੀ ਬਣਾ ਕੇ ਹਟੀ ਮੈਂ ਹੁਣ, ਹੁਣ ਭਾਂਡਿਆਂ ਦਾ ਖਲਾਰਾ ਪਿਆ ਸਾਰਾ, ਹੁਣ ਮੈਂ ਇਕੱਲੀ ਕਰਾਂ?
ਓਏ ਆਹੋ, ਉਹ ਤੇ ਹੈ ਹੀ ਆ, ਮੈਨੂੰ ਭਾਜੀ ਵੀ ਦੱਸਣ ਡੇ ਸੀ।
ਨਿੱਕੀ ਜਿਹੀ ਗੱਲ ਤੋਂ ਗੁੱਸਾ ਕਰਕੇ ਬਹਿ ਗਈ ਆ ਕਿ ਮੈਨੂੰ ਕਿਉਂ ਲੈ ਆਂਦਾ, ਇਸੇ ਗੱਲ ਦਾ ਗੁੱਸਾ ਵਾ ਉਹਨੂੰ।
ਨਾਲੇ ਭਾਬੀ, ਹਫ਼ਤਾ ਤੇ ਹੋ ਗਿਆ ਗਈ ਨੂੰ, ਤੇ ਇੱਥੇ ਹੀ ਆਉਣਾ, ਹੋਰ ਕਿੱਥੇ ਜਾਣਾ ਵਾ?
ਲਵਲੀ, ਹੁਣ ਤੂੰ ਵੀ ਸਿਆਣਾ ਵਾ, ਉਹਨੇ ਆਪਣੇ ਘਰ ਹੀ ਆਉਣਾ, ਇਹ ਕਿਹੜਾ ਬਗਾਨਾ ਘਰ ਵਾ?
ਉਹ ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ, ਤੁਸੀਂ ਗੁੱਸਾ ਨਾ ਕਰਿਓ ਉਹਦੀ ਗੱਲ ਦਾ।
ਜਦੋਂ ਦੀ ਉਹ ਗਈ ਆ, ਉਹਨੇ ਇੱਕ ਵਾਰੀ ਫੋਨ ਨਹੀਂ ਕੀਤਾ ਜਾ ਕੇ। ਬਾਰ-ਬਾਰ ਮੈਂ ਹੀ ਫੋਨ ਕਰਦੀ ਰਹੀ ਹਾਂ, ਠੀਕ ਠਾਕ ਮੈਂ ਹੀ ਪੁੱਛਦੀ ਰਹੀ ਹਾਂ।
ਮੈਂ ਤਾਂ ਸਗੋਂ ਪੁੱਛਦਾ ਰਿਹਾ ਇਹਨੂੰ ਤੇ ਆਖਣ ਡਈ ਵੀ ਮੈਂ ਕੀਤਾ ਵਾ, ਕੀਤਾ ਵਾ ਉੱਥੇ ਫੋਨ।
ਇਦਾਂ ਫਿਰ ਲੜਾਈ ਵੱਧ ਜਾਂਦੀ ਜ਼ਿਆਦਾ। ਹੁਣ ਚੱਲ ਰਲ ਮਿਲ ਕੇ ਹੀ ਕੰਮ ਕਰ ਲਿਆ ਕਰੀਏ ਤੇ ਵਧੀਆ ਗੱਲ ਵਾ।
ਹਾਂਜੀ ਹਾਂਜੀ।
ਚੱਲ ਤੂੰ ਸਮਝਾਵੀਂ ਉਹਨੂੰ।
ਚਲੋ ਕੋਈ ਗੱਲ ਨਹੀਂ, ਮੈਂ ਸਮਝਾਉਣਾ, ਉੱਥੇ ਅੰਦਰ ਹੀ ਹੋਣੀ।
ਹਾਂ, ਚੱਲ ਠੀਕ ਆ। ਚਾਹ ਪਾਣੀ ਪੀਤਾ?
ਹਾਂਜੀ, ਪੀਤਾ ਜੀ।
ਚੱਲ ਦੱਸਿਆ ਸਮਝਾਊਗਾ ਤਾਂ ਸਹੀ ਕੁਝ ਨਾ ਕੁਝ, ਇਹਨੂੰ ਵੀ ਪਤਾ ਲੱਗੇ ਕਿ ਕੀ ਕਰਦੀ ਹੈ ਮਗਰੋਂ। ਉਦੋਂ ਤੇ ਚੱਲ ਮੰਨਿਆ ਸੀ ਨਵੀਂ ਨਵੀਂ ਆ, ਹੁਣ ਤੇ ਕੰਮ ਕਰਨਾ ਹੀ ਪੈਣਾ ਇਹਨੂੰ।